ਆਹ ਹੈਗਾ Kalibangan ਦਾ ਇੱਧਰ ਸੰਗਰਾਲਿਆ ਮਿਊਜ਼ੀਅਮ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤਾਈਂ ਹੁੰਦਾ। ਇਹ ਕਿੱਲੇ ਕੁੱਲੇ ਜੇ ਲੱਗੇ ਨਾ, ਇਹ ਜਿੱਥੇ ਜਿੱਥੇ ਖੁਦਾਈ ਕਰੀ ਸੀ ਉੱਥੇ ਨਿਸ਼ਾਨਬੰਦੀ ਕਰੀ ਹੋਈ ਤੇ ਇੱਕ ਹੀ ਦਾ ਪਤਾ ਲੱਗਦਾ ਇਹ ਵਾਲਾ। ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਖੁਦਾਈ ਕਰੀ ਹੋਈ ਹੈ ਉੱਥੇ ਲਿਫਾਫਾ ਦੇ ਦਾ ਇੰਨੀ ਇੰਨੀ ਜਗ੍ਹਾ ਨਾ ਆ ਚੋਰਸ, ਇਹ ਵੀ ਖੁਦਾਈ ਕਰਕੇ ਇੱਥੋਂ ਕੱਢਿਆ ਹੋਇਆ। ਬਾਅਦ 'ਚ ਉਹਨਾਂ ਨੂੰ ਖੱਡਿਆਂ ਨੂੰ ਬੰਦ ਕਰਤੇ। ਟਿੱਬੇ ਟੁੱਬੇ 'ਚ ਵੇਖਣਾ ਇਹ ਆ ਵੀ ਜਿੱਥੇ Kalibangan sabhyata ਕੋਈ ਖੁਦਾਈ ਵਗੈਰਾ ਹੋਈ ਸੀ। ਆਹ ਹੈਗੀ ਰਾਜਸਥਾਨ ਦੀ ਵੱਡੀ ਨਹਿਰ, ਜਿਹੜੀ ਜੋਧਪੁਰ ਤੋਂ ਅੱਗੇ ਬਾੜਮੇਰ ਤੱਕ ਜਾਂਦੀ ਹੈ। ਤੁਹਾਨੂੰ ਨਹਿਰ ਦਿਖਾਉਣੇ ਆ। ਪਹਿਲਾਂ ਤਾਂ ਮੈਂ ਚਸ਼ਮਾ ਲਾ ਲਾਂ ਕਿਉਂਕਿ ਫੁਕਰੀਬਾਜੀ ਬਾਹਲੀ ਹੋ ਜਾਣੀ ਹੈ। ਆਹ ਹੈਗੀ ਜੀ ਨਹਿਰ, ਤੁਸੀਂ ਦੇਖ ਸਕਦੇ ਹੋ ਫੁੱਲ ਬੱਟਾ ਫੁੱਲ ਪਈ ਹੈ। ਤੇ ਮੈਨੂੰ ਦੇਖਦਿਆਂ ਨੂੰ ਕਾਫੀ ਸਾਲ ਹੋ ਗਏ, ਮੈਂ ਰਾਜਸਥਾਨ 'ਚ ਹੀ ਰਹਿੰਦਾ, ਤਾਂ ਇਹ ਤੁਹਾਨੂੰ ਲਗਭਗ ਘੱਟ ਚਾਂਸ ਹੀ ਹੁੰਦੀ ਹੈ ਜਦੋਂ ਇਹ ਖਾਲੀ ਰਵੇ। Welcome back ਜੀ ਤੁਹਾਡਾ ਇੱਕ ਨਵੇਂ ਸਫ਼ਰ ਦੇ ਵਿੱਚ। ਅੱਜ ਦਾ ਸਫ਼ਰ ਆਪਣਾ ਬੀਕਾਨੇਰ ਨੂੰ। ਆਲੇ ਦੁਆਲੇ ਦਾ ਜਿੰਨਾ ਮਾਹੌਲ ਵਧੀਆ, ਜਿੰਨੀਆਂ ਸੋਹਣੀਆਂ ਸੜਕਾਂ ਨੇ, ਜਿੰਨਾ ਖੂਬਸੂਰਤ ਇੱਥੋਂ ਦਾ ਵਾਤਾਵਰਨ, ਆਲੇ ਦੁਆਲੇ ਟਿੱਬੇ ਜਿਹੜੇ ਤੁਸੀਂ ਦੇਖ ਰਹੇ ਹੋ, ਓਨਾ ਹੀ ਜ਼ਿਆਦਾ ਇੱਥੋਂ ਦਾ ਤਾਪਮਾਨ ਹੈ। ਤਾਪਮਾਨ ਇੱਥੋਂ ਦਾ ਜੂਨ ਦੇ ਮਹੀਨੇ ਦੇ 48, 49, 50 ਦੇ ਤਾਪਮਾਨ ਤੱਕ, 50 ਡਿਗਰੀ ਤੱਕ ਚੱਲ ਜਾਂਦਾ ਹੈ। ਖੂਬਸੂਰਤ ਮਾਹੌਲ, ਆਲੇ ਦੁਆਲੇ ਟਿੱਬੇ, ਰੇਤੇ ਦੇ ਪਹਾੜ ਉੱਚੇ ਉੱਚੇ, ਹੋਰ ਤੁਹਾਨੂੰ ਇੱਥੇ ਨੇੜੇ ਤੇੜੇ ਕੁਛ ਨਹੀਂ ਵੇਖਣਾ। ਸਭ ਤੋਂ ਵਧੀਆ ਸਫ਼ਰ ਕਾਰ ਦਾ ਤੇ ਬਾਹਲਾ ਔਖਾ ਜੇ ਹੈਗਾ ਤੇ ਉਹ ਇੱਥੋਂ ਦੇ ਮਾਲ ਪਸ਼ੂ ਦਾ, ਜਿਹੜੇ ਇੱਥੇ ਟਿੱਬਿਆਂ 'ਚ ਰਹਿੰਦੇ ਆ, ਉਹਨਾਂ ਦਾ ਬਾਹਲਾ ਔਖਾ। ਬਰਸਾਤਾਂ ਪਈਆਂ ਨਹੀਂ ਤੇ ਆਲੇ ਦੁਆਲੇ ਟਿੱਬੇ ਜਿਹੜੇ ਆ ਇਸ ਟਾਈਮ ਸਾਰੇ ਸੋਨੇ ਵਰਗੇ ਤੁਹਾਨੂੰ ਨਜ਼ਰ ਆ ਰਹੇ ਨੇ। ਜੇ ਬਰਸਾਤ ਪਈ ਹੋਵੇ ਤੇ ਵਿੱਚੇ ਫੋਗ ਵਗੈਰਾ ਉੱਗ ਜਾਂਦੇ, ਸੈਵਨ ਘਾਹ ਉੱਗ ਜਾਂਦੀ ਹੈ, ਜਿਹਦੇ ਕਰਕੇ ਖੂਬਸੂਰਤ ਹੋਰ ਜ਼ਿਆਦਾ ਵਧੀਆ ਲੱਗਦੇ ਨੇ। ਜੇ ਤੁਸੀਂ ਟਿੱਬੇ ਵੇਖਣ ਦੇ ਸ਼ੌਕੀਨ ਹੋ, ਜੇ ਇੱਧਰ ਆਉਣਾ ਚਾਹੋ ਤਾਂ ਤੁਸੀਂ ਨਵੰਬਰ, ਦਸੰਬਰ ਤੇ ਮਾਰਚ ਦਾ ਅਧਿਕਾਰ ਮਹੀਨਾ ਤੇ ਫਰਵਰੀ ਮਹੀਨੇ 'ਚ ਤੁਸੀਂ ਆ ਸਕਦੇ ਹੋ। ਉਦੋਂ ਇਲਾਵਾ ਇੱਥੇ ਜਨਵਰੀ ਦੇ ਵਿੱਚ ਲਗਭਗ ਧੁੰਦ ਜੀ ਰਹਿੰਦੀ ਹੈ, ਤਾਂ ਬੜਾ ਨਜ਼ਾਰਾ ਤੁਹਾਨੂੰ ਵੇਖਣ ਨੂੰ ਨਹੀਂ ਮਿਲਣਾ। ਆਪਾਂ ਬੀਕਾਨੇਰ ਦੇ ਸਫ਼ਰ 'ਤੇ ਹਾਂ, ਤੁਹਾਨੂੰ ਬੀਕਾਨੇਰ ਦੀਆਂ ਕੁਛ ਕੁ ਚੀਜ਼ਾਂ ਦਿਖਾਵਾਂਗੇ ਜਿੰਨੇ ਕੁ ਘੁੰਮਾਂਗੇ ਆਪਾਂ। ਤੇ ਆਲੇ ਦੁਆਲੇ ਦਾ ਤੁਸੀਂ ਮਾਹੌਲ ਵੇਖ ਹੀ ਰਹੇ ਹੋ, ਜਿੰਨੀ ਸੋਹਣੀ ਸੜਕ ਓਨਾ ਹੀ ਸੋਹਣਾ ਆਸੇ-ਪਾਸੇ ਦਾ ਵਾਤਾਵਰਨ ਹੈ। ਪਰ ਆਪਾਂ ਬਾਹਰ ਨਿਕਲ ਕੇ ਵੇਖੀਏ ਤਾਂ ਬਾਈ ਇੱਥੋਂ ਦਾ ਅੱਜ ਦਾ ਤਾਪਮਾਨ ਕਾਫੀ ਹੈ। ਆਪਾਂ ਜਾ ਰਹੇ ਸੀ ਬੀਕਾਨੇਰ ਨੂੰ ਤੇ ਇੱਧਰ ਬੀਕਾਨੇਰ ਰੋਡ ਹੈ, ਇੱਧਰ ਛਤਰਗੜ੍ਹ ਆ ਗਿਆ, ਇੱਧਰ ਬੀਕਾਨੇਰ ਹੈਗਾ। ਆ ਬੀਕਾਨੇਰ ਨੂੰ ਜਾਂਦੀ ਰੋਡ। ਤਾਂ ਮੈਂ ਕਿਹਾ ਤੁਹਾਨੂੰ ਟੂਰ ਬੀਕਾਨੇਰ ਦਾ ਕਰਵਾ ਰਹੇ ਹਾਂ, ਕਿਉਂ ਨਾ ਇੱਕ ਚੀਜ਼ ਦਿਖਾਉਂਦੇ ਹਾਂ ਤੁਹਾਨੂੰ ਜਿਹੜੀ ਪੰਜਾਬ ਤੋਂ ਜਿਹੜੀ ਚੱਲ ਕੇ ਆਉਂਦੀ, ਜਿਹੜਾ ਆਹ ਹੈਗੀ ਰਾਜਸਥਾਨ ਦੀ ਵੱਡੀ ਨਹਿਰ, ਜਿਹੜੀ ਜੋਧਪੁਰ ਤੋਂ ਅੱਗੇ ਬਾੜਮੇਰ ਤੱਕ ਜਾਂਦੀ ਹੈ। ਤੁਹਾਨੂੰ ਨਹਿਰ ਦਿਖਾਉਣੇ ਆ। ਪਹਿਲਾਂ ਤਾਂ ਮੈਂ ਚਸ਼ਮਾ ਲਾ ਲਾਂ, ਕਿਉਂਕਿ ਫੁਕਰੀਬਾਜੀ ਬਾਹਲੀ ਹੋ ਜਾਣੀ ਹੈ। ਆਹ ਹੈਗੀ ਜੀ ਨਹਿਰ, ਤੁਸੀਂ ਦੇਖ ਸਕਦੇ ਹੋ ਫੁੱਲ ਬੱਟਾ ਫੁੱਲ ਪਈ ਹੈ। ਤੇ ਮੈਨੂੰ ਦੇਖਦਿਆਂ ਨੂੰ ਕਾਫੀ ਸਾਲ ਹੋ ਗਏ, ਮੈਂ ਰਾਜਸਥਾਨ 'ਚ ਹੀ ਰਹਿੰਦਾ। ਤਾਂ ਇਹ ਤੁਹਾਨੂੰ ਲਗਭਗ ਘੱਟ ਚਾਂਸ ਹੀ ਹੁੰਦੀ ਹੈ ਜਦੋਂ ਇਹ ਖਾਲੀ ਰਵੇ, ਇਹ ਖਾਲੀ ਨਹੀਂ ਰਹਿੰਦੀ। ਇਹਨੂੰ ਇੰਦਰਾ ਗਾਂਧੀ ਨਹਿਰ ਵੀ ਕਹਿੰਦੇ ਆ। ਹਜ਼ਾਰਾਂ ਲੱਖਾਂ ਲੀਟਰ ਪਾਣੀ ਜਿਹੜਾ ਰੋਜ਼ ਦਾ ਪੰਜਾਬ ਚੋਂ ਆ ਰਿਹਾ ਇੱਧਰ। ਇਹ ਹੈਗੀ ਇੰਦਰਾ ਗਾਂਧੀ ਨਹਿਰ, ਜਿਹਨੂੰ IGNP ਵੀ ਅੰਗਰੇਜ਼ੀ 'ਚ ਕਹਿ ਦਿੰਦੇ ਆ। ਤਾਂ ਆਪਾਂ ਚੱਲੇ ਸੀ ਬੀਕਾਨੇਰ, ਤੁਹਾਨੂੰ ਬੀਕਾਨੇਰ ਦਾ ਸਫ਼ਰ ਕਰਾ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਤਾਂ ਸੋਚਿਆ ਕਿ ਉਹਨਾਂ ਤੁਹਾਨੂੰ ਰਾਜਸਥਾਨ ਦੀ, ਪੰਜਾਬ ਦੀ ਇਹ ਨਹਿਰ ਦਿਖਾਈਏ, ਜਿਹੜੀ ਪੰਜਾਬ 'ਚੋਂ ਹੈਗੀ। ਪੰਜਾਬ ਦੀ ਨਹਿਰ ਰਾਜਸਥਾਨ ਦੇ ਵਿੱਚੋਂ ਦੀ ਵਗਦੀ ਹੈ। ਆਸੇ-ਪਾਸੇ ਰੇਗਿਸਤਾਨ ਹੈ ਜਿੰਨਾ ਵੀ ਤੁਸੀਂ ਦੇਖੋ। ਇੱਧਰ ਵੀ ਟਿੱਬੇ ਹੀ ਟਿੱਬੇ ਹੈ, ਟਿੱਬਿਆਂ ਦੇ ਪਹਾੜ ਹੈ। ਤਾਂ ਇਹ ਹੈਗੀ ਹੈ ਰਾਜਸਥਾਨ ਦੀ ਨਹਿਰ। ਆਪਾਂ ਬੀਕਾਨੇਰ ਜ਼ਿਲ੍ਹੇ ਦੇ ਵਿੱਚ ਛਤਰਗੜ੍ਹ ਕੋਲ ਖੜ੍ਹੇ ਹਾਂ। ਤਾਂ ਇੱਥੋਂ ਵੀ ਇਹ 200 ਕਿਲੋਮੀਟਰ ਗਾਂਹ ਜਾਂਦੀ ਹੈ ਨਹਿਰ ਬਾੜਮੇਰ ਤੱਕ। ਇੱਧਰ ਵੀ ਟਿੱਬੇ, ਪਹਾੜ ਹੀ ਪਹਾੜ ਰੇਤੇ ਦੇ, ਤਾਂ ਜਿਹੜੀ ਰਾਜਸਥਾਨ ਦੀ ਇੱਕ ਖੂਬਸੂਰਤੀ ਵੀ ਹੈ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, welcome back. ਤਾਂ ਆਪਾਂ ਕੱਲ੍ਹ ਉਹ ਨਹਿਰ ਵੇਖੀ ਸੀਗੀ ਤੇ ਨਹਿਰ ਤੋਂ ਬਾਅਦ ਸਿੱਧੀ ਬੀਕਾਨੇਰ ਆ ਗਏ। ਰਾਹ 'ਚ ਟਿੱਬਿਆਂ ਵਾਲਾ ਰਸਤਾ ਸੀਗਾ, ਇੱਕ ਦੋ ਸ਼ੋਟ ਜੇ ਲਏ, ਬਾਕੀ ਬਹੁਤਾ ਕੁਛ ਹੈ ਨਹੀਂ ਸੀ ਦਿਖਾਉਣ ਨੂੰ। ਤੇ ਜੇ ਕੋਈ ਮੈਂ ਕਿਹਾ ਇੰਟਰਸਟਿੰਗ ਵਿਖਿਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹੁਣ ਹੈਗੇ ਆਪਾਂ PBM ਦੇ ਵਿੱਚ ਤੇ ਆਪਣੇ ਬੈਕ ਸਾਈਡ ਇੱਕ ਟਰਸਟ ਦੀ ਮਤਲਬ ਬਿਲਡਿੰਗ ਹੈਗੀ ਸੰਸਥਾ ਦੀ। ਤਾਂ ਇੱਧਰ PBM ਦੀ ਬਿਲਡਿੰਗ ਵੀ ਹੈ ਇਸ ਪਾਸੇ ਆ ਰਹੀ, ਇਹ PBM ਦੀ ਹੈ। ਇਦੋਂ ਬੈਕ ਸਾਈਡ ਵੀ PBM hospital ਹੈ, ਸਾਰਾ ਹੋਸਪਿਟਲ ਦੀ ਜਗ੍ਹਾ ਹੈਗੀ ਹੈ। ਤਾਂ ਇਹ ਟਰਸਟ ਹੈ, ਜੇ ਤੁਸੀਂ ਕਿੱਥੋਂ ਵੀ ਆ ਰਹੇ ਹੋ ਤੁਹਾਨੂੰ ਇਹਦੇ ਵਿੱਚ ਰੂਮ ਵੀ ਮਿਲ ਜੂਗਾ। ਇਹ ਰੂਮ ਨਹੀਂ ਲੈਣਾ, 500 550 ਦੇ ਸਮਥਿੰਗ ਰੂਮ ਮਿਲ ਜੂਗਾ। ਜੇ ਤੁਸੀਂ ਰੂਮ ਨਹੀਂ ਲੈਣਾ ਤੁਹਾਨੂੰ ਭਾਈ ਸਾਹਿਬ ਇਹਦੇ ਵਿੱਚ ਬੈੱਡ ਮਿਲ ਜੂਗਾ। ਬੈੱਡ ਦਾ ਕਿਰਾਇਆ ਹੈਗਾ 70 ਰੁਪਏ ਤੇ ਸ਼ਰਤ ਇਹਨਾਂ ਦੀ ਹੈ ਡਾਕਟਰ ਦੀ ਪਰਚੀ ਲਿਆਓ। ਬੈਕ ਸਾਈਡ PBM ਆ ਗਿਆ, ਉਹਦੇ ਜਸਟ ਇੱਧਰ ਹੈਗੀ ਹੈ। ਤਾਂ ਮੈਂ ਇਹਦਾ ਸਾਹਮਣੇ ਦਾ ਬੋਰਡ ਲਾ ਦੂੰਗਾ ਇੱਥੇ ਵੀਡੀਓ 'ਚ, ਤੁਸੀਂ ਦੇਖ ਲਿਓ। ਜੇ ਕੋਈ ਵੀ ਬੰਦਾ ਆ ਰਿਹਾ ਜਿਹਨੇ ਰੁਕਣਾ ਇੱਥੇ, ਤਾਂ ਵਧੀਆ ਵਿਵਸਥਾ ਹੈ ਨਹਾਉਣ ਨੂੰ, ਖਾਣ ਨੂੰ, ਪੀਣ ਨੂੰ। ਅੰਦਰ ਹੀ ਅੰਨਪੂਰਨਾ ਹੈਗਾ, 40 ਕੁ ਰੁਪਈਆਂ 'ਚ ਰੋਟੀ ਖਵਾ ਦਿੰਦੇ, ਖਾਣਾ ਤਾਂ ਵਧੀਆ, ਖਾਣਾ ਵੀ ਵਧੀਆ ਖਵਾਉਂਦੇ ਆ। ਤਾਂ ਇਹ ਟਰਸਟ 'ਤੇ ਚੱਲਦਾ, ਤਾਂ ਇਹ ਵਧੀਆ ਲੱਗਿਆ ਮੈਨੂੰ। ਤੇ ਸਵੇਰ ਦੇ 5:30 ਹੋ ਰਿਹਾ ਟਾਈਮ, ਤਾਂ ਬੀਕਾਨੇਰ ਦੇ ਵਿੱਚ 5:30 ਵਜੇ ਵੀ ਹੈ ਨਾ ਗਰਮ ਹਵਾ ਚੱਲੀ ਜਾਂਦੀ। ਹਵਾ ਬਹੁਤ ਪਰ ਹੈਗੀ ਗਰਮ। ਆਪਾਂ ਚੱਲਦੇ ਹੁਣ ਵਾਪਸ ਪੀਬੀ ਤੇ ਆਪਣੀ ਕਾਰ। ਕਿਲਾ ਬੀਕਾਨੇਰ ਦਾ ਜੂਨਾਗੜ੍ਹ ਫੋਰਟ। ਤਾਂ ਆਪਾਂ ਫੋਰਟ ਦੇ ਵਿੱਚ ਐਂਟਰ ਹੋ ਗਏ ਆ ਤੇ ਹੁਣ ਆਪਾਂ ਲਵਾਂਗੇ ਟਿਕਟ, ਪੁੱਛਦੇ ਆ ਵੀ ਕਿੰਨੇ ਕੁ ਦੀ ਟਿਕਟ ਹੈਗੀ ਆ। ਤਾਂ ਇਹ ਹੈਗਾ ਜੀ ਕਿਲਾ, ਐਂਟਰ ਦਵਾਰ। ਕਿਲੇ ਦੇ ਵਿੱਚ ਵੜਨ ਸਾਰ ਤੁਹਾਨੂੰ ਆ ਬਰਾਂਦਾ ਜਾਂ ਆ ਚਬੂਤਰਾ ਜਾਂ ਇਹ ਦਿਖੂਗਾ, ਜਿੱਥੇ ਰਾਜੇ ਬਹਿ ਬੂ ਕੇ ਹੋਲੀ ਹਾਲੀ ਖੇਡਿਆ ਕਰਦੇ ਹੁੰਦੇ ਸੀਗੇ। ਤੇ ਇੱਥੋਂ ਦਾ ਮਾਹੌਲ ਤੇ ਇਹਨੂੰ ਬਾਅਦ ਚ ਰੈਨੋਵੇਟ ਕਰਕੇ ਜਿਹੜਾ ਬਣਾਇਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਐਂਟਰ ਹੁੰਦਿਆਂ ਤੁਹਾਨੂੰ ਆਹ ਦਿਖੂਗਾ। ਇਹ ਤੋਂ ਬਾਅਦ ਇੱਥੇ ਕੁਛ ਕੁ ਚੀਜ਼ਾਂ ਪਈਆਂ ਨੇ, ਜਿਵੇਂ ਆਹ ਜਿਹੜੀਆਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਇਹ ਸਜ਼ਾ ਦਿੰਦੇ ਹੁੰਦੇ ਸੀ ਕੈਦੀਆਂ ਨੂੰ ਰਾਜੇ, ਔਰ ਇਸ ਤਰੀਕੇ ਨਾਲ ਇਹਨਾਂ ਦੇ ਉੱਤੇ ਖੜਾ ਕਰਕੇ ਵੀ ਹੌਲੀ ਹੌਲੀ ਆਪਦੇ ਵਜਨ ਨਾਲ ਬੰਦਾ ਵੱਢ ਕੇ ਮਰ ਜਾਂਦਾ ਹੁੰਦਾ ਸੀਗਾ। ਤੇ ਇੱਥੇ ਸਭ ਤੋਂ ਵੱਡਾ ਤਖਤਪੋਸ਼ ਵੀ ਪਿਆ ਹੈ, ਰਾਜੇ ਦਾ ਸਿੰਘਾਸਨ ਹੈ ਜਿਹੜਾ 300 ਕਿਲੋ ਚਾਂਦੀ ਦੇ ਨਾਲ ਬਣਿਆ ਹੋਇਆ ਹੈ। ਤੇ ਇੱਥੋਂ ਆਪਾਂ ਫੋਟੋ ਖਿੱਚ ਸਕਦੇ ਹਾਂ, ਵੀਡੀਓ ਬਣਾਉਣੀ ਅਲਾਊਡ ਹੈ ਨਹੀਂ। ਤੇ ਇੱਥੋਂ ਦੇ ਹਥਿਆਰ ਉਸ ਟਾਈਮ ਦੀਆਂ ਜਦੋਂ ਅੰਗਰੇਜ਼ ਸੀਗੇ, ਤੇ ਇਹ ਹੱਥ ਵਾਲੇ ਹਥਿਆਰ ਜਿਹੜੇ ਮਤਲਬ ਰਾਜੇ ਮਹਾਰਾਜੇ ਆਪਦੇ ਕੋਲ ਰੱਖਦੇ ਹੁੰਦੇ ਸੀਗੇ। ਇਹਨਾਂ ਦਾ ਸ਼ਸਤਰਖਾਨਾ ਹੈਗਾ, ਇਹ ਵੀ ਤੁਹਾਨੂੰ ਇੱਥੇ ਜੂਨਾਗੜ੍ਹ ਦੇ ਕਿਲ੍ਹੇ 'ਚ ਵੇਖਣ ਨੂੰ ਮਿਲ ਜੂਗਾ। ਉਹ ਤੋਂ ਬਾਅਦ ਇਹ ਤੀਰ ਤੇ ਤੁੱਕੇ ਜਿਹੜੀ ਕਹਾਵਤ ਹੈਗੀ ਹੈ, ਇਹ ਵੱਡੇ ਤੀਰ ਨੇ ਤੇ ਛੋਟੇ ਵਾਲੇ ਉੱਪਰ ਕਨੌਰ 'ਚ ਲੱਗੇ ਹੋਏ ਇਹ ਤੁੱਕੇ ਨੇ। ਤੁੱਕੇ ਹੱਥ ਨਾਲ ਲੱਗਦੇ ਹੁੰਦੇ ਸੀ, ਹੱਥ ਨਾਲ ਮਾਰਦੇ ਸੀਗੇ ਦੁਸ਼ਮਣ ਨੂੰ, ਤੇ ਤੀਰ ਕਮਾਨ 'ਚ ਲੱਗਦਾ ਹੁੰਦਾ ਸੀ। ਇਹ ਅਸਲ ਤੀਰ ਜਿਹੜੇ ਹੈਗੇ ਉਹ ਐਵੇਂ ਦੇ ਹੈਗੇ ਆ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਵੀ ਜਿੱਥੇ ਦਰਬਾਰ ਲੱਗਦਾ ਸੀ ਬੀਕਾਨੇਰ ਦਾ ਮਹਾਰਾਜਾ ਗੰਗਾ ਸਿੰਘ ਦੇ ਟਾਈਮ ਦੇ ਵਿੱਚ, ਇਹ ਦੀਵਾਨ ਹਾਲ ਸੀ, ਜਿੱਥੇ ਆਮ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਜਾਂਦੀਆਂ ਤੇ ਫੈਸਲੇ ਕੀਤੇ ਜਾਂਦੇ ਸੀਗੇ। ਇੱਥੇ ਲੱਗਦਾ ਸੀ ਕਿਸੇ ਟਾਈਮ ਬਈ ਜੀ ਦੀਵਾਨ। ਇਹ ਤੋਂ ਬਾਅਦ ਮਹਾਰਾਜਾ ਗੰਗਾ ਸਿੰਘ ਜੀ ਨੇ ਗੰਗਾਨਗਰ ਜ਼ਿਲ੍ਹਾ ਵੀ ਬਣਾਇਆ ਸੀ। ਉਸ ਮਹਾਰਾਜੇ ਦੀਆਂ ਇੱਥੇ ਵਰਦੀਆਂ ਤੇ ਕੁਛ ਕੁ ਅੰਗਰੇਜ਼ਾਂ ਦੇ ਟਾਈਮ ਦੀਆਂ ਇੱਥੇ ਚੀਜ਼ਾਂ ਵੀ ਪਈਆਂ ਨੇ। ਜਦੋਂ ਅੰਗਰੇਜ਼ਾਂ ਦਾ ਸ਼ਾਸਨ ਸੀ ਉਸ ਟਾਈਮ ਉਹਨਾਂ ਦੇ ਕੰਮਕਾਰ ਕਰਨ ਦਾ ਤਰੀਕਾ ਜਿਹੜਾ ਉਹ ਵੀ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਔਰ ਇਹ ਜਿਹੜੀਆਂ ਪਾਲਕੀਆਂ ਹੈਗੀਆਂ, ਰਾਜੇ ਮਹਾਰਾਜੇ ਕੋਈ ਲੜਾਈ ਜੰਗ 'ਚ ਜਾਂਦੇ ਹੁੰਦੇ ਸੀ ਤੇ ਇਹ ਹਾਥੀਆਂ ਦੇ ਉੱਤੇ ਪਾਲਕੀਆਂ ਰੱਖ ਕੇ ਉਹਨਾਂ ਦੇ ਉੱਤੇ ਬੈਠ ਕੇ ਉਰੇ ਪਰੇ ਜਾਂਦੇ ਹੁੰਦੇ ਸੀਗੇ। ਹੁਣ ਜਿਹੜਾ ਤੁਸੀਂ ਇਹ ਜਹਾਜ਼ ਦੇਖ ਰਹੇ ਹੋ, ਇਹ ਸੈਕਿੰਡ ਵਰਲਡ ਵਾਰ ਦੇ ਵਿੱਚ ਯੂਜ਼ ਕੀਤਾ ਗਿਆ ਫਾਈਟਰ ਜੈਟ ਹੈਗਾ। ਇਹਦੇ ਨਾਲ ਲੜਾਈ ਲੜੀ ਗਈ ਸੀ ਸੈਕਿੰਡ ਵਰਲਡ ਵਾਰ। ਤਾਂ ਬਾਕੀ ਇੱਥੇ ਤੁਸੀਂ ਆ ਕੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਬਹੁਤਾ ਕੁਝ ਮਿਲੂਗਾ। ਇਹ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਪਾਰਕ ਜਿਹਾ ਬਣਿਆ ਹੋਇਆ। ਜੂਨਾਗੜ੍ਹ ਕਿਲ੍ਹਾ ਬਾਹਲਾ ਵੱਡਾ ਨਹੀਂ ਗਾ, ਪਰ ਥੱਲੇ ਦਾ ਨਜ਼ਾਰਾ ਤੁਹਾਨੂੰ ਇਹ ਵੀ ਦੇਖਣ ਨੂੰ ਇੱਥੇ ਮਿਲ ਜੂਗਾ। ਇੱਥੋਂ ਤੁਹਾਨੂੰ ਵਿਊ ਪੁਆਇੰਟ ਵੀ ਵਿਖ ਜੂਗਾ। ਤਾਂ ਆਪਾਂ ਇਸ ਟਾਈਮ ਬਾਰੀ ਦੇ ਵਿੱਚ ਲਟਕੇ ਹੋਏ ਆ, ਇੱਧਰ ਤੁਸੀਂ ਸਾਨੂੰ ਵੀ ਵੇਖ ਸਕਦੇ ਹੋ।
ਤਾਂ ਇੱਥੇ ਭਾਈ ਸਾਹਿਬ ਜੇ ਤੁਸੀਂ ਵਧੀਆ ਵੇਖਣਾ ਹੋ ਤਾਂ 200 ਰੁਪਏ ਟਿਕਟ ਆ, ਵਿੱਚੇ ਵੀਡੀਓ ਬਣਾ ਸਕਦੇ ਹੋ। ਇਹ ਚਬੂਤਰਾ ਜਿਹਾ ਜਿਹੜਾ ਬਰਾਂਡਾ ਜਿਹਾ ਤੁਹਾਨੂੰ ਪਹਿਲਾਂ ਦਿਖਿਆ ਸੀ, ਐਗਜ਼ਿਟ ਪੁਆਇੰਟ ਆਈ ਹੈ, ਉੱਪਰ ਜਾਲੀ ਲਾਈ ਹੈ ਕਬੂਤਰਾਂ ਵਾਸਤੇ ਵੀ ਕਬੂਤਰ ਅੰਦਰ ਐਂਟਰ ਨਾ ਹੋਣ। ਆਪਾਂ ਦੁਰਗ ਦੇ ਵਿੱਚ ਹੈਗੇ ਹਾਂ। ਪਿੱਛੇ ਆਪਾਂ ਜਿਹੜੀਆਂ ਤੁਸੀਂ ਵੀਡੀਓ ਵੇਖੀਆਂ, ਫੋਟੋਆਂ ਵੇਖੀਆਂ, ਵੋਇਸ ਓਵਰ ਤੁਸੀਂ ਬਾਹਲਾ ਵੇਖੋਗੇ ਇਸ ਵਾਰ, ਕਿਉਂਕਿ ਇੱਕ ਤਾਂ ਜਦੋਂ ਘੁੰਮਣ ਵਾਲੇ ਆਉਂਦੇ ਸਾਰੇ ਰੋਲਾ ਪਾਉਂਦੇ ਆ। ਬੀਕਾਨੇਰ ਵਾਲਾ ਕਿਲ੍ਹਾ ਵੇਖ ਲਿਆ ਤੇ ਬਾਈ ਤੁਸੀਂ ਇਹ ਜੇ ਕਿਲੇ ਕੁਲੇ ਵੇਖਣ ਦੇ ਸ਼ੌਕੀਨ ਹੋ ਨਾ ਤਾਂ ਸਰਦੀਆਂ 'ਚ ਆਓ ਤੁਸੀਂ, ਗਰਮੀਆਂ 'ਚ ਹੈ ਨਹੀਂ ਬਾਈ ਲਾਇਕ ਇਹ ਕਿਲੇ ਕੁਲੇ ਵੇਖਣ 'ਚ ਇਹਦੇ, ਕਿਉਂਕਿ ਗਰਮੀ ਪੈਂਦੀ ਬਹੁਤ ਹੈ, ਅੰਦਰ ਤਪਸ਼ ਵੀ ਹੁੰਦੀ ਹੈ। ਕਿੱਥੇ ਕਿੱਥੇ ਪੱਖੇ ਲਾਏ ਆ ਪਰ ਉਮਸ ਹੁੰਦੀ ਬਹੁਤ ਜ਼ਿਆਦਾ ਹੈਗੀ ਆ। ਤਾਂ ਹੁਣ ਆਪਾਂ ਚੱਲੇ ਆ ਵਾਪਸ ਆਪਣੀ ਮੰਜ਼ਿਲ ਨੂੰ ਤੇ ਸ਼ਾਮ ਨੂੰ ਜਾਂ ਦੁਪਹਿਰ ਤੋਂ ਬਾਅਦ ਆਪਾਂ ਵਾਪਸ ਰਵਾਨਗੀ ਲਵਾਂਗੇ। ਆ ਸਾਫੇ ਸੂਫੇ ਲਏ ਹੋਏ ਆ ਤਾਂ ਕਰਕੇ, ਨਹੀਂ ਤਾਂ ਬਾਈ ਗਰਮੀ ਬਹੁਤ ਆ। ਰਾਜਸਥਾਨ ਬੀਕਾਨੇਰ ਦੇ ਵਿੱਚ ਉਦਾਂ ਹੀ ਬਹੁਤ ਗਰਮੀ ਹੈ। ਤਾਪਮਾਨ ਇੱਥੇ ਸਮਥਿੰਗ 47 48 ਡਿਗਰੀ ਹੋਇਆ ਪਿਆ ਅੱਜ ਦਾ। ਤਾਂ ਬਾਈ ਬਾਕੀ ਤੁਸੀਂ ਆਪ ਸਿਆਣੇ ਲਾ ਸਕਦੇ ਹੋ ਹਿਸਾਬ ਕਿਤਾਬ ਵੀ ਕਿੰਨੀ ਕੁ ਗਰਮੀ ਹੋਊਗੀ। ਤੁਰੇ ਜਾਂਦੇ ਨੂੰ ਬੜਾ ਤੁਰ ਨਹੀਂ, ਉਹ ਗੇਟ ਤੋਂ ਇੰਨੀ ਦੂਰ ਤੁਰ ਕੇ ਆਇਆ, ਪਸੀਨਾ ਆ ਗਿਆ। ਆ ਇੱਧਰ ਹੈਗਾ ਕੋਟ ਗੇਟ ਤੇ ਕੋਟ ਗੇਟ ਦੇ ਸਾਹਮਣੇ ਆ ਮੂਰਤੀਆਂ ਜਿਹੀਆਂ ਲੱਗੀਆਂ। ਇਹ ਪੁਰਾਣਾ ਕੋਟ ਗੇਟ ਹੈਗਾ, ਇਹ ਰਾਜਿਆਂ ਦੇ ਟਾਈਮ ਦਾ ਇਹ ਸੀ ਬਿਲਡਿੰਗ ਆ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਕੋਰਟ ਬਣਾ ਲਿਆ। ਤਾਂ ਉਹ ਜ਼ਿਲ੍ਹਾ ਕਲੈਕਟਰ ਦਾ ਆਫਿਸ ਆ ਗਿਆ, ਦਫ਼ਤਰ ਉਧਰ ਨੂੰ। ਬਾਕੀ ਜ਼ਿਆਦਾਤਰ ਤੁਹਾਨੂੰ ਇਸ ਸ਼ਹਿਰ ਦੇ ਵਿੱਚ ਇਵੇਂ ਮੂਰਤਾਂ ਜੀਆਂ ਵੇਖਣ ਨੂੰ ਮਿਲਣਗੀਆਂ ਹਰ ਚੌਂਕ ਦੇ ਉੱਪਰ, ਤਾਂ ਹਰ ਮੋੜ ਦੇ ਉੱਪਰ ਤੁਹਾਨੂੰ ਕੋਈ ਨਾ ਕੋਈ ਰਾਜੇ ਦੀ, ਕੋਈ ਨਾ ਕੋਈ ਸੈਨਾਪਤੀ ਦੀ, ਜਿਹੜਾ ਇਹਨਾਂ ਦਾ ਫਰੀਡਮ ਫਾਈਟਰ ਰਿਹਾ ਸੀਗਾ ਉਹਦੀ, ਜਾਂ ਕੋਈ ਇਹਨਾਂ ਦਾ ਰਾਜਿਆਂ ਦਾ ਜਿਹੜਾ ਮੰਤਰੀ ਮੁੰਤਰੀ ਹੁੰਦਾ ਸੀ ਉਹਨਾਂ ਦਾ ਵੀ, ਪੁਰਾਣੇ ਯੋਧਿਆਂ ਦੀਆਂ ਉਹਨਾਂ ਦੀਆਂ ਕਿੱਥੇ ਨੇ, ਹਰ ਥਾਂ ਤੇ ਤੁਹਾਨੂੰ ਹਰ ਚੌਂਕ ਤੇ ਇਹਨਾਂ ਦੀ ਫੋਟੋਆਂ ਲੱਭੀਆਂ ਮਿਲਣਗੀਆਂ। ਬੀਕਾਨੇਰ ਸ਼ਹਿਰ ਵਧੀਆ ਸੋਹਣਾ ਵੀ ਘੁੰਮਣ ਲਾਇਕ ਆਉਣਾ ਤਾਂ ਬਾਈ ਸਰਦੀਆਂ 'ਚ ਆਓ, ਗਰਮੀਆਂ 'ਚ ਨਾ ਆਓ, ਗਰਮੀ ਬਹੁਤ ਪੈਂਦੀ ਬੀਕਾਨੇਰ, ਤਾਪਮਾਨ ਬਹੁਤ ਹਾਈ ਰਹਿੰਦਾ।
केसरिया बालम आवो पधारो गोरी रे देश वो हजारी गुलरा आवो पधारो गोरी रे देश ओ फुलड़ो रा भारा।
2000 years later.
ਆਪਾਂ ਰਾਤ ਪਹੁੰਚੇ ਸੀ ਬਾਈ ਲੇਟ ਵਾਵਾ, 10 ਕੁ ਵਜੇ ਘਰੇ ਪਹੁੰਚ ਗਏ ਸੀ। ਅੱਜ ਆਪਾਂ ਆਏ ਆਂ ਪੀਲੀ ਬੰਗਾ ਤੇ ਕਾਲੀ ਸਭਿਅਤਾ ਵੇਖਣ ਆਏ ਹਾਂ, ਜਿੱਥੇ ਖੁਦਾਈ ਵਗੈਰਾ ਹੋਈ ਸੀ। ਹੜੱਪਾ ਸੰਸਕ੍ਰਿਤੀ ਤੋਂ ਬਾਅਦ Kalibangan sabhyata ਲੱਭੀ ਸੀਗੀ। ਸਾਡੇ ਫੌਜੀ ਸਾਹਿਬ ਸਾਡੇ ਨਾਲ ਹੈ। ਧੁੱਪ ਪੈ ਰਹੀ ਹੈ, ਗਰਮੀ ਘੱਟੋ ਘੱਟ 42 43 ਡਿਗਰੀ ਤਾਪਮਾਨ ਹੈਗਾ। ਦੁਪਹਿਰ ਦੇ ਵੱਜ ਗਏ 2 ਤੇ ਆਪਾਂ ਹੁਣ ਤੱਤੇ ਦੁਪਹਿਰੇ ਲੱਗੇ ਹਾਂ Kalibangan sabhyata ਵੇਖਣ। ਮਿਊਜ਼ੀਅਮ ਉੱਧਰ ਵੇਖਿਆ, ਉਹ ਤੁਸੀਂ ਇੱਥੇ ਫੋਟੋਆਂ 'ਚ ਵੇਖ ਲਓਗੇ, ਮੈਂ ਲਾ ਦੂੰਗਾ, ਵੀਡੀਓ ਬਣਾਉਣ ਨਹੀਂ ਦਿੰਦੇ। ਹੁਣ ਆ ਟਿੱਬੇ ਟੁੱਬੇ 'ਚ ਵੇਖਣ ਆਏ ਆ ਵੀ ਜਿੱਥੇ Kalibangan sabhyata ਕੋਈ ਖੁਦਾਈ ਵਗੈਰਾ ਹੋਈ ਸੀ। ਰਾਹੋ ਰਾਹ ਜਾ ਰਹੇ ਹਾਂ ਆਪਾਂ ਇੱਧਰ ਨੂੰ ਤੇ ਇੱਧਰ ਆ ਸਾਰੇ ਜਿੱਥੇ ਜਿੰਨੀ ਵੀ ਖੁਦਾਈ ਹੋਈ ਸੀਗੀ ਸਾਰਾ ਜਿਹੜਾ ਹੈਗਾ ਸਿਸਟਮ ਉਹ ਉਧਰ ਮਸਾਣਾ ਟਾਈਪ ਜਿਹੜਾ ਬਣਾ ਰੱਖਿਆ, ਆਪਣੇ ਪਿੰਡਾਂ 'ਚ ਹੁੰਦਾ, ਉੱਪਰ ਛੱਜਾ ਲਾ ਰੱਖਿਆ। ਤਾਂ ਇੱਧਰ ਵੀ ਖੱਡੇ ਖੁੱਡੇ ਜਿਹੇ ਮਾਰੇ ਪਏ ਆ ਇਸ ਥਾਂ 'ਤੇ। ਤਾਂ ਕਹਿੰਦੇ ਆ ਵੀ ਇਹ 1500 2000 ਸਾਲ ਪਹਿਲਾਂ ਸਭਿਅਤਾ ਸੀਗੀ ਕੋਈ ਇੱਥੇ, ਤੇ ਜਿਹਦੀ ਬਾਅਦ 'ਚ ਭਾਲ ਕੀਤੀ ਗਈ ਸੀ, ਇਹ ਲੱਭੀ ਪੀਲੀਬੰਗਾ ਦੇ ਕੋਲ Kalibangan sabhyata. ਇੱਕ ਪਾਕਿਸਤਾਨ 'ਚ ਹੜੱਪਾ, ਉਹ ਆਪਾਂ ਸਾਰਿਆਂ ਨੇ ਪੜ੍ਹਿਆ ਹੋਇਆ ਪੁਰਾਣੀਆਂ ਕਿਤਾਬਾਂ 'ਚ, ਨਹੀਂ ਫੌਜੀ ਸਾਹਿਬ?
ਬਿਲਕੁਲ ਬਿਲਕੁਲ ਬਾਈ, ਹਿਸਟਰੀ ਤੇ ਜਾਓ ਤੇ ਉੱਥੇ ਸਾਰਾ ਕੁਝ ਮਿਲ ਜਾਣਾ ਵਾ।
ਇਹਦੀ ਹਾਂ, ਉੱਥੋਂ ਤੁਸੀਂ ਸਰਚ ਕਰ ਸਕਦੇ ਹੋ, ਕਿਉਂਕਿ ਸਾਨੂੰ ਪਤਾ ਨਹੀਂਗਾ।
ਹਾਂ ਹਾਂ ਹਾਂ, ਗੂਗਲ
ਜੇ ਸਾਨੂੰ ਇਹ ਕਿੱਲੇ ਕੁੱਲੇ ਜੇ ਲੱਗੇ ਨਾ, ਇਹ ਜਿੱਥੇ ਜਿੱਥੇ ਖੁਦਾਈ ਕਰੀ ਸੀ ਉੱਥੇ ਨਿਸ਼ਾਨਬੰਦੀ ਕਰੀ ਹੋਈ, ਤੇ ਇੱਕ ਹੀ ਦਾ ਪਤਾ ਲੱਗਦਾ ਇਹ ਵਾਲਾ। ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਖੁਦਾਈ ਕਰੀ ਹੋਈ ਹੈ ਉੱਥੇ ਲਿਫਾਫਾ ਦੇ ਦਾ ਇੰਨੀ ਇੰਨੀ ਜਗ੍ਹਾ ਨਾ ਆ ਚੋਰਸ, ਇਹ ਵੀ ਖੁਦਾਈ ਕਰਕੇ ਇੱਥੋਂ ਕੱਢਿਆ ਹੋਇਆ। ਬਾਅਦ 'ਚ ਉਹਨਾਂ ਨੂੰ ਖੱਡਿਆਂ ਨੂੰ ਬੰਦ ਕਰਤੇ। ਆਹ ਵਾਲੇ ਤੁਸੀਂ ਦੇਖ ਸਕਦੇ ਹੋ, ਚਾਰਾਂ ਪਾਸੇ ਤਰਪਾਲ ਲਾ ਰੱਖਿਆ ਸਾਰੇ ਥਾਂ ਦੇ ਵਿੱਚੋਂ। ਇੰਨਾ ਕੁ ਟੋਟਾ ਇੱਧਰ ਅੱਡ ਹੈ, ਅੱਜ ਇੱਧਰ ਆ ਲੱਗੇ ਹੋਏ ਇਹ ਵੀ ਅਲੱਗ ਹੈ, ਆ ਇੱਧਰ ਵੀ ਅਲੱਗ ਹੈ। ਬਾਕੀ ਇਹ ਸਾਰੀ ਥਰਡ ਟਾਈਪ ਥਰਡ ਹੈਗੀ ਸਾਰੀ। क्या कहना चाहोगे फौजी साहब, की रिव्यू है आपके इस Kalibangan sabhyata को लेके? ਫੌਜੀ ਸਾਹਿਬ ਬੜੇ ਸ਼ੌਕੀਨੋ ਸ਼ੌਕੀਨ ਹੋ ਰੱਖੇ, ਰੇਬੰਦੀਆਂ ਐਨਕਾਂ ਉਨਕਾਂ ਲਾ ਰੱਖੀਆਂ ਕਿ ਧੁੱਪ ਬਾਹਲੀ ਲੱਗਦੀ ਹੈ, ਇਹਦੇ ਨਾਲ ਧੁੱਪ ਨਹੀਂ ਲੱਗਣੀ। ਤਾਂ ਇੱਧਰ ਕਾਲੀਬੰਗਾ ਸ਼ਹਿਰ ਜਿਹਾ ਆ ਗਿਆ, ਛੋਟਾ ਜਿਹਾ ਸ਼ਹਿਰ ਹੈ, ਬੜਾ ਵੱਡਾ ਨਹੀਂਗਾ। ਤਾਂ ਇਹ ਬਾਈਪਾਸ ਤੇ ਹੈ। ਉਹ ਇਧਰੋਂ ਭੱਠੇ ਕੋਲੋਂ ਸੜਕ ਇੱਧਰ ਰਾਵਤਸਰ ਨੂੰ ਜਾਂਦੀ ਹੈ, ਇੱਧਰ ਪੀਲੀਬੰਗਾ ਨੂੰ ਗਈ। ਜੇ ਤੁਸੀਂ ਕਦੇ ਆਓ ਦੇਖਣ ਤਾਂ ਬਾਈ ਜੀ ਦੇਖ ਕੇ ਜਾ ਸਕਦੇ ਹੋ। ਤੇ 5 ਰੁਪਏ ਟਿਕਟ ਹੈ।
5 ਰੁਪਏ ਟਿਕਟ ਆ ਬਈ,
ਸਭ ਤੋਂ ਵੱਡੀ ਗੱਲ ਇਹ ਹੈ, ਮਿਊਜ਼ੀਅਮ ਨਿੱਕਾ ਜਿਹਾ ਹੈਗਾ, ਮਿਊਜ਼ੀਅਮ 'ਚ ਬਹੁਤਾ ਕੁਛ ਇੰਨਾ ਹੈ ਨਹੀਂ, ਤੇ ਜਿਹੜਾ ਬਾਹਲੀ ਹਿਸਟਰੀ 'ਚ ਦਿਲਚਸਪੀ ਰੱਖਦਾ, ਜਿਹੜਾ ਮਤਲਬ ਕੋਈ ਚੀਜ਼ਾਂ ਇਕੱਠੀਆਂ ਕਰਨ ਦਾ ਸ਼ੌਕੀਨ ਆ, ਉਹਦੇ ਵਾਸਤੇ ਬਹੁਤ ਵਧੀਆ ਵੀ ਦੇਖ ਸਕਦਾ।
ਸਸਤਾ ਬਹੁਤ ਹੈ। ਇੰਨਾ ਲੱਗਿਆ
ਬਾਕੀ ਅਸੀਂ ਦੇਖ ਲਿਆ, ਹਾਂ ਵੀ ਵਧੀਆ ਹੈਗਾ ਜੇ ਤੁਸੀਂ ਆਉਣਾ ਚਾਹੋ ਤਾਂ।
ਉਹ ਤਾਂ ਬਾਈ ਫੋਟੋ ਖਿਚਾਉਣ ਨੂੰ, ਵਲੋਗਿੰਗ ਵਾਸਤੇ ਵੀ ਬਹੁਤ ਵਧੀਆ ਹੈ। ਹਾਂ,
ਬਾਕੀ ਇਹ ਲੰਬੇ ਚੌੜੇ ਟਿੱਬੇ ਹੀ ਪਏ ਆ ਇੱਧਰ Kalibangan sabhyata 'ਚ। ਆ ਜਿੱਥੇ ਜਿੱਥੇ ਪੱਟ ਤੇ ਅਸੀਂ ਖੱਡੇ ਵੇਖਣ ਆਏ ਸੀ, ਉਹ ਬੰਦ ਕਰ ਰੱਖੇ ਉਹਨਾਂ ਨੇ, ਸਾਨੂੰ ਇੱਥੇ ਆ ਕੇ ਪਤਾ ਲੱਗਿਆ। ਤਾਂ ਬਾਈ ਜੀ ਹੁਣ ਆਪਾਂ ਚੱਲੇ ਆ ਵਾਪਸ ਕਾਰ ਕਨੀ, ਫਿਰ ਚੱਲਦੇ ਆਪਾਂ ਹਨੂੰਮਾਨ ਕਨੀ।
ਬੱਚੇ ਬੁੱਚੇ ਨੇ ਬਣੇ ਹੋਏ, ਉਹ ਵੀ ਦਿਖਾ ਦੇ ਵੀਰਾਂ ਨੂੰ।
ਤੇ ਇੱਧਰ ਜਿਹੜੇ ਵੀ ਆਉਂਦੇ ਆ ਬਹਿਣ ਬੂਣ ਵਾਸਤੇ ਸਾਰੀ ਸੁਵਿਧਾ ਬਾਈ। ਉਹ ਸੰਗਰਾਲਿਆ ਰਿਹਾ ਤੇ ਇਹ ਇੱਧਰ ਰਿਹਾ। ਤਾਂ ਨੇੜੇ ਤੇੜੇ ਹੋ, ਕਦੇ ਮੌਕਾ ਮਿਲੇ ਤਾਂ ਜ਼ਰੂਰ ਵੇਖ ਕੇ ਜਾਇਓ, ਇਹ ਦਿਲ 'ਚ ਨਹੀਂ ਰਹਿਣੀ ਚਾਹੀਦੀ। ਤੇ ਰੱਬ ਨੇ ਕਦੇ ਮੌਕਾ ਦਿੱਤਾ ਤਾਂ ਆਪਾਂ ਤੁਹਾਨੂੰ ਪਾਕਿਸਤਾਨ ਵਾਲੀ ਹੜੱਪਾ ਵੀ ਵਿਖਾਵਾਂਗੇ। ਆਹ ਹੈਗਾ ਕਾਲੀਬੰਗਾ ਦਾ ਇੱਧਰ ਸੰਗਰਾਲਿਆ ਮਿਊਜ਼ੀਅਮ ਹੈਗਾ, ਇਹ ਤੁਸੀਂ ਦੇਖ ਸਕਦੇ ਹੋ। ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤਾਈਂ ਹੁੰਦਾ। ਤੇ ਇੱਧਰ ਉਤਖਨਿਤ ਸਥਲ ਕਾਲੀਬੰਗਾ ਆ ਗਿਆ। ਤਾਂ ਜਿਹੜਾ ਇੱਧਰ ਹੈਗਾ ਤੁਹਾਨੂੰ ਦਿਖਾਇਆ ਟਿੱਬੇ ਵਗੈਰਾ। ਤੇ ਬਾਕੀ ਅੱਜ ਆਪਾਂ ਬਹੁਤੇ ਬਿਜੀ ਹੈਗੇ ਆ, ਫ੍ਰੀ ਹੈ ਨਹੀਂਗੇ, ਜਲਦੀ 'ਚ ਜਾਣਾ, ਨਹੀਂ ਤਾਂ ਤੁਹਾਨੂੰ Kalibangan sabhyata ਨਾ ਥੋੜ੍ਹੀ ਵਧੀਆ ਕਰਕੇ ਦਿਖਾਉਂਦੇ। ਤਾਂ ਕਿਸੇ ਦਿਨ ਸਪੈਸ਼ਲ ਵਲੋਗ ਲਿਆਵਾਂਗੇ, ਤੁਹਾਨੂੰ ਕਦੇ ਫਿਰ ਵਿਖਾਵਾਂਗੇ ਕਿਸੇ ਨਵੇਂ ਵਲੋਗ 'ਚ। ਹੁਣ ਆਪਾਂ ਚੱਲੇ ਆਂ ਅੱਗੇ ਹਨੂੰਮਾਨਗੜ੍ਹ ਕਨੀ। ਆਪਾਂ ਅੱਜ ਸੈਂਟਰੋ ਤੇ ਆ ਬਾਈ।
ਡਰਾਈਵਰ ਸਾਹਿਬ ਕਾਲੀਆਂ ਐਨਕਾਂ ਲਾ ਕੇ। ਹਨੂਮਾਨਗੜ੍ਹ ਦਾ ਇਲਾਕਾ ਕਿਉਂ ਪੈਂਦੀ ਤੱਕ ਚੈਂਪੀਅਨ, ਇੱਧਰ ਠੰਡਾ ਇਲਾਕਾ ਵੈਸੇ ਕਿ ਏਸੀ ਕਰਕੇ ਲੱਗ ਰਿਹਾ। ਭਾਈ ਸਾਹਿਬ ਨੇ ਰਾਹ ਪੁੱਛਣ ਵਾਸਤੇ ਬ੍ਰੇਕ ਮਾਰੀ ਬੜੀ ਡੇਂਜਰ ਤਰੀਕੇ ਨਾਲ, ਜਿਹਨੂੰ ਰਾਹ ਪੁੱਛਿਆ ਉਹ ਵੇਲੇ ਨਿਕਲ ਗਿਆ। ਕਹਿੰਦਾ ਮੈਨੂੰ ਪਤਾ ਹੀ ਹੈ ਨਹੀਂ ਪਿੰਡ ਦਾ। ਇੱਕ ਸਾਲੀ ਗੱਡੀ ਹੋ ਜੀ, ਉਹਦੇ 'ਚ ਬੰਦੇ ਹੋ ਜੇ ਬੈਠੇ ਆ, ਅਗਲਾ ਸੋਚਦਾ ਵੀ ਇਹ ਕੋਈ ਗੁੰਡੇ ਕੇ ਟਾਈਪ ਹੀ ਹੈ, ਕਹਿੰਦਾ ਗੁੰਡੇ ਟਾਈਪ ਬ੍ਰੇਕ ਮਾਰੀ। ਭੈਣ ਐਡੀ ਕਾਰ ਕਿਹੜਾ ਗੁੰਡਾ ਟਾਈਪ।
ਸਿੰਪਲ ਸਧਾਰਨ ਬੰਦੇ ਪੈ ਜਾਂਦੇ। अरे ऐसी कार लेके क्या गुंडा बनेगा रे तू?
क्या ਗੁੰਡਾ ਬਣੇਗਾ ਰੇ ਤੂੰ? ਬਸ ਭਾਈ ਸਾਹਿਬ ਨਿਕਲ ਗਿਆ, ਕਹਿੰਦਾ ਨਾ ਮੈਨੂੰ ਪਤਾ ਹੀ ਹੈ ਨਹੀਂ ਕਿੱਥੇ ਜਾਣਾ ਹੈ। ਮਾੜੀ ਹੋ ਗਈ ਭਾਈ ਸਾਹਿਬ।